ਇੱਥੇ ਆ ਡਾਕਟਰ ਪ੍ਰਮੋਦ, ਜਿਹਦੇ ਆਪਣਾ ਗੁਰਫਤਿਹ ਦਾ ਐਡਮਿਟ ਕਰਿਆ ਸੀਗਾ। ਅੱਜ ਤਾਂ ਛੁੱਟੀ ਮਿਲ ਜਾਣੀ ਉਹਨੂੰ। ਵਿਖਾਉਣੇ ਤੁਹਾਨੂੰ। ਆ ਇੱਧਰ ਨਾਲ ਸਕੂਲ ਹੈਗਾ, ਸੈਣਾ ਮਿਡਲ ਸਕੂਲ। ਆ ਗਿਆ ਡਾਕਟਰ ਪ੍ਰਮੋਦ। ਘਰੇ ਆਣਾ, ਘਰੇ ਆਣਾ, ਜਾਵਾਂਗੇ ਅੱਜ। ਲੈ ਪੋਲਾ ਪੋਲਾ ਮੈਂ ਮਲ ਦੇਣਾ। ਅਰਸ਼ ਵੀਰਾ ਲੈਣ ਆਵੇ। ਹਾਂ, ਅਰਸ਼ ਵੀਰਾ ਲੈਣ ਆਊਗਾ, ਠੀਕ ਹੈ। ਬਸ ਹੁਣ ਆਪਾਂ ਨੂੰ 6-7 ਦਿਨ ਤਾਂ ਹੋ ਗਿਆ, ਅੱਜ ਵਗ ਜਾਂਗੇ। ਆ ਸਾਰੇ ਹਸਪੀਟਲ 'ਚ ਹੋਰ ਕੋਈ ਮਰੀਜ਼ ਨਹੀਂ, ਬਸ ਆਪਣਾ ਗੁਰਫਤਿਹ ਹੀ ਆ। ਜੇ ਆਉਂਦੇ ਵੀ ਆ ਮਰੀਜ਼, ਸੁਬਾਹ ਆਉਂਦੇ ਹੈਗੇ ਤੇ ਉਹ ਚਲੇ ਜਾਂਦੇ ਹੈਗੇ। ਇਹਨੂੰ ਇਨਫੈਕਸ਼ਨ ਜ਼ਿਆਦਾ ਸੀ, ਤਾਂ ਕਰਕੇ ਫਿਰ ਇੱਥੇ ਰੱਖਣਾ ਪਿਆ। ਹੁਣ 6-7 ਦਿਨ ਹੋ ਗਏ ਸਾਨੂੰ ਰਹਿੰਦਿਆਂ ਨੂੰ, ਤੇ Rabb da sukar ਹੈ। ਤੇ ਅੱਜ ਛੁੱਟੀ ਬਸ ਹੁਣ ਮਿਲ ਜੂਗੀ। 6 ਵੱਜ ਗਏ ਆ ਰਾਤ ਦੇ, ਸ਼ਾਮ ਦੇ, ਤੇ ਬਸ 10 ਕੁ ਵਜੇ ਤੋਂ 10 ਕੁ ਵਜੇ ਨੂੰ ਘਰੇ ਵਗ ਜਾਂਗੇ। ਆ ਨਕਲੀ ਨੋਟ ਲਈ ਫਿਰਦਾ, ਪੈਸੇ ਤਾਂ ਦੇ ਦੇ 50 ਰੁਪਏ। ਦੇਖਾਂ, ਅਸਲੀ ਨਹੀਂ, ਅਸਲੀ ਨਹੀਂ। ਆ ਦਿਖਾ ਦੇ ਫੱਟੀ। ਅੱਜ ਦਾਈ ਲਾਊਗੀ, ਦਾਈ ਲਾਉਣਗੇ ਅੱਜ। ਮਸਾਂ ਛੁੱਟੀ ਦਿੱਤੀ ਆ ਨਾ ਮੇਰੇ ਪੁੱਤ ਨੂੰ। ਜਾਂਦੇ ਤੇ ਆ ਗਾਈਆਂ ਜਾਂਦੀਆਂ, ਕਿੰਨੇ ਵਾਰ ਗਾਈਆਂ ਉਹ ਫਤਿਹ।
ਬੱਕਰੀਆਂ ਗਾਈਆਂ।
ਦੇਖ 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 ਕਿੰਨੀਆਂ ਗਾਈਆਂ ਓਏ।
ਜਾਣਾ ਪੈਂਦਾ ਮੇਰੇ ਕੋਲ ਤਾਂ ਕਦੇ ਕਦੇ ਨਾ ਮੇਰੇ ਕੋਲ ਹੈ ਤਾਂ ਹੈਗੇ।
ਬਸ ਅਸੀਂ ਪਹੁੰਚਣ ਵਾਲੇ ਆ ਬਰਨਾਲੇ ਬੱਸ ਸਟੈਂਡ ਦੇ ਵਿੱਚ।
ਪਾਪਾ, ਮੈਨੂੰ ਤੂੰ ਜਾਏਗਾ।
ਆ ਦੇਖੋ, ਦੇਖੋ ਅੱਡੇ ਦਾ ਉਹਦੇ ਕੰਨੀ
ਇਹ ਆ ਗਿਆ ਬਰਨਾਲੇ ਦਾ ਬੱਸ ਸਟੈਂਡ। ਸਾਰੀਆਂ ਬੱਸਾਂ ਲੱਗੀਆਂ ਖੜੀਆਂ ਨੇ। ਪਿਕਸੀ, ਬੁਢਲਾਡਾ, ਮਾਨਸਾ ਵਾਲੀਆਂ, ਪਟਿਆਲੇ ਵਾਲੇ, ਚੰਡੀਗੜ੍ਹ ਵਾਲੀਆਂ, ਸਾਰੀਆਂ ਬੱਸਾਂ ਲੱਗੀਆਂ ਖੜੀਆਂ ਨੇ। ਬਹੁਤ ਵੱਡਾ ਬੱਸ ਸਟੈਂਡ ਆ। ਇੱਧਰ ਆ ਜਾ। ਉਹ ਤਾਂ ਦੇਖ ਫਤਿਹ, ਆ ਪਹਾੜ ਤੇ ਜਾ ਰਹੇ ਆ।
ਵਧੀਆ। ਆ ਬੱਸ ਸਟੈਂਡ ਤੋਂ ਅਸੀਂ ਆਟੋ ਲੈ ਲਿਆ ਸੀਗਾ ਤੇ ਆਟੋ ਵਾਲਾ ਪਹਿਲਾਂ ਤਾਂ ਪੈਸੇ ਬਹੁਤ ਜ਼ਿਆਦਾ ਮੰਗਦਾ ਸੀਗਾ ਤੇ ਜਾਣ ਕੇ ਮੰਗ ਲੈਂਦੇ ਨੇ ਪੈਸੇ ਕਿਹੜਾ ਤਾਂ ਜ਼ਿਆਦਾ। ਫਿਰ ਜਦ ਇਹਨਾਂ ਨੂੰ ਕਹਦੇ ਵੀ ਨਹੀਂ ਅਸੀਂ ਤਾਂ ਜਾਣਾ ਨੀਗਾ, ਫਿਰ ਉਹਦੀ 20-30 ਰੁਪਏ ਘੱਟ ਜਾਂਦੇ ਨੇਗੇ। ਤੇ ਕਰਦੀ ਆਏ ਨੇ ਨਵੇਂ, ਇਹਨਾਂ ਨੂੰ ਐਂ ਹੁੰਦਾ ਵੀ ਨਵੇਂ ਜਿਹੇ ਬੰਦੇ ਨੇ ਤੇ ਨਾਲੇ ਕੋਈ ਬਾਹਲੀ ਦੂਰ ਨਹੀਂ ਜਾਣਾ ਸੀ, ਸਾਰਾ ਕਿਲੋਮੀਟਰ ਤੋਂ ਵੀ ਘੱਟ ਹੀ ਹੈਗਾ। ਅੱਗੇ 50 ਰੁਪਏ ਲਵਾਂਗੇ। ਆ ਚੌਂਕ ਆ ਗਿਆ ਬਰਨਾਲੇ ਦਾ ਤੇ ਇੱਧਰ ਹੀ ਸਰਕਾਰੀ ਹਸਪੀਟਲ ਆ ਜਿੱਥੇ ਗੁਰਫਤਿਹ ਦਾ ਬਰਥ ਹੋਇਆ ਸੀ, ਜਨਮ ਹੋਇਆ ਸੀਗਾ। ਉਹ ਵੀ ਤੁਹਾਨੂੰ ਦਿਖਾਉਣੇ ਆ ਤੁਹਾਨੂੰ। ਆ ਦੂਸਰੀ ਸਾਈਡ ਆਊਗਾ। ਦੋ ਹਸਪੀਟਲ ਬਣੇ ਹੋਏ ਨੇ, ਇੱਕ ਤਾਂ ਬੱਚਿਆਂ ਵਾਲਾ ਹੈਗਾ ਜਿੱਥੇ ਡਿਲੀਵਰੀਆਂ ਕਰਦੇ ਨੇ ਤੇ ਇੱਕ ਊਂ ਆ ਮਰੀਜ਼ਾਂ ਖਾਤਰ। ਆਹ ਆ ਗਿਆ ਆਹ ਵਾਲਾ, ਇੱਥੇ ਗੁਰਫਤਿਹ ਦਾ ਜਨਮ ਹੋਇਆ ਸੀ ਆਹ ਹਸਪੀਟਲ 'ਚ। ਆਹ ਆ ਗਿਆ ਮੇਨ ਗੇਟ, ਇੱਧਰ ਦੀ ਜਾਂਦੇ ਨੇ ਲੋਕ। ਤੇ ਆਹ ਸਰਕਾਰੀ ਹਸਪੀਟਲ ਦੂਸਰਾ ਆ ਗਿਆ ਜਿੱਥੇ ਕੋਈ ਹੋਰ ਮਰੀਜ਼ ਜਾਂਦੇ ਨੇਗੇ, ਜਿਵੇਂ ਜਿਹਨਾਂ ਨੂੰ ਕੋਈ ਹੋਰ ਪ੍ਰੋਬਲਮ ਹੋਵੇ। ਤੇ ਆਹ ਨਾਮਦੇਵ ਚੌਂਕ ਆ ਜਾਂਦਾ ਇੱਥੇ। ਮੇਰੇ ਰਸੋਰ ਨੂੰ ਇਹਦੇ ਵਿੱਚ ਦਾਖਲ ਕਰੇ ਸੀ ਆਹ ਹਸਪੀਟਲ 'ਚ, ਪ੍ਰਮੋਦ ਜੈਨ ਹਸਪਤਾਲ, ਬੱਚਿਆਂ ਦੇ ਮਾਹਿਰ ਨੇ ਤੇ ਮਤਲਬ ਕਿ ਬੱਚਿਆਂ ਦਾ ਪੂਰਾ ਵਧੀਆ ਡਾਕਟਰ ਹੈਗਾ, ਮੈਡਮ ਹੈਗੀ। ਤੇ ਜਿੰਨੇ ਵੀ ਮਰੀਜ਼ ਆਏ ਨੇ ਸਾਰੇ ਸੈੱਟ ਕਰਤੇ। ਬਾਕੀ ਇਹ ਜੇ ਬਰਨਾਲੇ ਦੇ ਇਲਾਕੇ ਦੇ ਲੋਕ ਨੇ ਕਿ ਕਈ ਵਾਰ ਕੋਈ ਇਹੋ ਜਿਹੀ ਪ੍ਰੋਬਲਮ ਹੋਈ ਵੀ ਇਨਫੈਕਸ਼ਨ ਵਗੈਰਾ ਦੀ, ਤਾਂ ਇੱਥੇ ਜ਼ਰੂਰ ਇੱਕ ਵਾਰੀ ਆ ਕੇ ਪਤਾ ਕਰ ਲਿਓ। ਇਹ ਸਰਕਾਰੀ ਹਸਪੀਟਲ ਨਾਲ ਇੱਕ ਸਕੂਲ ਲੱਗਦਾ, ਸਰਕਾਰੀ ਸਕੂਲ ਹੈਗਾ ਸੈਣਾ ਮੈਡਲ ਸਕੂਲ ਆ ਸੀ, ਆਹ ਵਾਲਾ ਸੈਣਾ ਮੈਡਲ ਸਕੂਲ ਤੇ ਇਹਦੇ ਸਾਹਮਣੇ ਹੀ ਹੈਗਾ। ਇੱਥੇ ਪਤਾ ਕਰ ਲਿਓ ਕਿਹੜਾ, ਬਾਕੀ ਖਰਚਾ ਖੁਰਚਾ ਬਾਅਦ ਚ ਪਤਾ ਕਰ ਲਿਓ। ਕਈ ਵਾਰ ਕੋਈ ਐਂ ਹੁੰਦਾ ਗਾ, ਕੋਈ ਮਾੜੇ ਘਰੋਂ ਵੀ ਹੁੰਦਾ, ਕੋਈ ਚੰਗੇ ਘਰੋਂ ਵੀ ਹੁੰਦਾ ਨਾ, ਉਸ ਹਿਸਾਬ ਨਾਲ ਆਪਦਾ ਇਲਾਜ ਕਰਾ ਸਕਦਾ ਅਗਲਾ। ਮੈਂ ਆਇਆ ਹੋਇਆ ਸੀ ਇੱਧਰ ਚਾਹ ਪੀਣ ਤੇ ਇੱਥੇ ਬਾਬੇ ਦੇ ਚਾਹ ਬਣਾ ਕੇ ਲੈ ਕੇ ਜਾਂਦਾ ਹੁੰਦਾ ਸੀ ਇੱਧਰੋਂ ਆਹ ਰੇਹੜੀ ਤੋਂ। ਤੇ ਇੱਥੇ ਨਾਲ ਹੀ ਸਰਕਾਰੀ ਹਸਪੀਟਲ ਹੈਗਾ। ਬਾਬਾ ਇੱਕ ਕੱਪ ਕਰੀ ਚਾਹ ਦਾ, ਵਧੀਆ ਜਿਹਾ ਮਿੱਠਾ ਜਿਹਾ, ਮਿੱਠਾ ਮਿੱਠਾ ਫੁੱਲ ਪਾ ਦੀ ਚੰਗਾ।
ਬਾਬਾ ਚਾਹ ਬਹੁਤ ਸਵਾਦ ਬਣਾਉਂਦਾ। ਆਹ ਦੇਖੋ ਕਿੰਨੀ ਭੀੜ ਆ ਉਰੇ, ਬਹੁਤ ਜ਼ਿਆਦਾ ਭੀੜ ਹੋਈ ਪਈ ਆ। ਆਹ ਗੁਰਫਤਿਹ ਕਹਿੰਦਾ ਮੈਂ ਪੀਸ ਖਾਣੇ ਆ, ਮੈਂ ਕਿਹਾ ਚੱਲ ਪੁੱਤ ਪੀਸ ਲਿਆ ਦੇਣਾ। ਫਤਿਹ ਪੁੱਤ, ਫਤਿਹ ਚੱਲੀਏ ਘਰੇ, ਥੋੜੀ ਜਿਹੀ ਰਹਿ ਗਈ ਬੋਤਲ, ਚੰਗਾ ਫਿਰ ਬਸ ਆਪਾਂ ਘਰੇ ਚੱਲਦੇ ਆ, ਫਿਰ ਕੱਲ ਨੂੰ ਲਵਾ ਲਈ ਬਾਕੀ। ਆ ਉੱਪਰਲੀ ਮੰਜ਼ਿਲ ਤੋਂ ਸਾਰਾ ਬਰਨਾਲਾ ਦਿੰਦਾ। ਤੇ ਆਹ ਸਕੂਲ ਆ ਗਿਆ ਸਰਕਾਰੀ। ਬਾਕੀ ਉਹ ਸਾਹਮਣੇ ਵਾਲੀ ਬਿਲਡਿੰਗ ਆ ਜਿਹੜੀ, ਉੱਥੇ ਫਤਿਹ ਦਾ ਜਨਮ ਹੋਇਆ ਸੀਗਾ ਤੇ ਉਹ ਵੀ ਸਰਕਾਰੀ ਉਹ ਹੈਗਾ ਸਰਕਾਰੀ ਹਸਪੀਟਲ। ਤੇ ਪਹਿਲਾਂ ਪੁਰਾਣਾ ਜਿਹਾ ਹਸਪੀਟਲ ਸੀਗਾ। ਇੱਧਰ ਗਰਾਊਂਡ ਗਰੂੰਡ ਬਣਿਆ ਹੋਇਆ ਹੈਗਾ। ਸਾਰਾ ਬਰਨਾਲਾ ਆ ਗਿਆ। ਹਜੇ ਬਰਨਾਲਾ ਤਾਂ ਬਹੁਤ ਵੱਡਾ, ਹਜੇ ਤਾਂ ਇੱਧਰ ਦੀਂਦਾ ਨਹੀਂ ਹਜੇ। ਨਾਲ ਮੈਂ ਪੰਜਵੀਂ ਛੇਵੀਂ ਮੰਜ਼ਿਲ ਦੇ ਉੱਤੇ ਚੜ੍ਹਿਆ ਖੜਾ। ਬਾਕੀ ਇਹਨਾਂ ਦਾ ਸਿਸਟਮ ਲਾਇਆ ਹੋਇਆ, ਨਹੀਂ ਦੀ ਤਾਂ ਲਾਈਟ ਹੀ ਨਾ ਪੂਰੀ ਹੋਵੇ ਤਾਂ ਹੀ ਪੂਰੀ ਹੁੰਦੀ ਲਾਈਟ।